ਲੈਟਰ ਹਾਈ ਕਮਾਂਡ ਨੂੰ ਲਿਖਿਆ ਸੀ ਕਿ ਜਿਹੜੇ ਟ੍ਰੈਡੀਸ਼ਨਲ ਕਾਂਗਰਸਮੈਨ ਨੇ, ਜਿਨ੍ਹਾਂ ਨੇ ਈਵਨ ਮਿਲੀਟੈਂਸੀ ਦਾ ਜ਼ਮਾਨਾ ਵੀ ਦੇਖਿਆ, ਐ ਕਾਲਾ ਦੌਰ ਵੀ ਦੇਖਿਆ ਹੈ ਜੀ, ਕਾਂਗਰਸ ਢਹਿੰਦੀ ਕਲਾ 'ਚ ਜਿਨ੍ਹਾਂ ਨੇ ਦੇਖੀ, ਜਦੋਂ ਕਿ ਕਾਂਗਰਸ ਦਾ ਕੋਈ ਝੰਡਾ ਨਹੀਂ ਚੱਕਣ ਨੂੰ ਤਿਆਰ ਸੀ ਬਲੂ ਸਟਾਰ ਆਪਰੇਸ਼ਨ ਤੋਂ ਬਾਅਦ, ਜਦੋਂ ਪੰਜਾਬ ਦੇ ਵਿੱਚ ਛੱਬੀ ਹਜ਼ਾਰ ਲੋਕਾਂ ਦੇ ਕਤਲ ਹੋਏ, ਉਸ ਕ- ਸਮੇਂ ਕਾਂਗਰਸ ਦੇ ਲੀਡਰਾਂ ਨੇ ਕੁਰਬਾਨੀਆਂ ਵੀ ਦਿੱਤੀਆਂ। ਕਾਂਗਰਸ ਦੇ ਸੋਲਾਂ ਸੌ ਦੇ ਕਰੀਬ ਲੀਡਰ ਮਾਰੇ ਗਏ। ਅੱਜ ਉਹ ਜਿਹੜੇ ਟ੍ਰੈਡੀਸ਼ਨਲ ਪਰਿਵਾਰ ਨੇ, ਜਿਹੜੇ ਕਿ ਕਾਂਗਰਸ ਜਿਨ੍ਹਾਂ ਦੇ ਪੈ- ਜਿਨ੍ਹਾਂ ਨੇ ਖੜ੍ਹੀ ਕੀਤੀ, ਜਿਨ੍ਹਾਂ ਨੇ ਦੁਬਾਰਾ ਰਿਵਾਈਵ ਕੀਤੀ ਕਾਂਗਰਸ, ਉਹ ਪਰਿਵਾਰਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ। ਔਰ ਉਹ ਲੋਕ ਜਿਹੜੇ ਕਾਫੀ ਉਹ ਲੋਕ ਐਂਟਰ ਕਰ ਗਏ ਕੈਪਟਨ ਅਮਰਿੰਦਰ ਸਿੰਘ ਦੇ ਜ਼ਮਾਨੇ ਤੋਂ, ਜਿਹੜੇ ਕਿਸੇ ਟਾਈਮ ਪੰਜਾਬ 'ਚ ਮਿਲੀਟੈਂਸੀ ਦੀ ਸਪੋਰਟ ਕਰਦੇ ਤੇ, ਖਾਲਿਸਤਾਨ ਦੀ ਡਿਮਾਂਡ ਕਰਦੇ ਤੇ, ਖਾਲਿਸਤਾਨ ਦੇ ਨਾਂ ਦੇ ਉੱਤੇ ਚੋਣਾਂ ਲੜਦੇ ਰਹੇ, ਉਹ ਕਾਂਗਰਸ 'ਚ ਐਂਟਰ ਕਰਕੇ ਕਾਂਗਰਸ ਦੇ ਵਿੱਚ ਉਹਨਾਂ ਨੇ ਕਾਂਗਰਸ ਦਾ ਐਟਮੋਸਫੀਅਰ ਖਰਾਬ ਕਰਤਾ। ਉਸ ਟਾਈਮ ਵੀ ਮੈਂ ਵਿਰੋਧ ਕਰਦਾ ਰਿਹਾ, ਐਸੀ ਗੱਲ ਨਹੀਂ ਹੈ। ਰਿਪੀਟਡਲੀ ਚੌਦਾਂ ਤੋਂ ਮੈਂ ਆਪਣੇ ਬਾਈ ਰਾਈਟਿੰਗ ਪਰਸਨਲ ਲੈਵਲ ਤੇ ਕਹਿੰਦਾ ਰਿਹਾ। ਔਰ ਉਹਨਾਂ ਚੀਜ਼ਾਂ ਤੇ ਮੈਂ ਕਹਿ ਸਕਦਾ ਕਿ ਜੇ ਅ, ਸਾਡੀ ਲੀਡਰਸ਼ਿਪ ਇਸ ਗੱਲ ਤੇ ਕੋਈ ਗੌਰ ਕਰਦੀ ਤਾਂ ਅੱਜ ਕਾਂਗਰਸ ਨੂੰ ਪੰਜਾਬ 'ਚ ਇਹ ਦਿਨ ਨਹੀਂ ਦੇਖਣੇ ਪੈਣੇ। ਪਿਛਲੀ ਸਰਕਾਰ ਦੇ ਵਿੱਚ ਵੀ ਮੈਂ ਬੜੇ ਇਸ਼ੂ ਚੱਕੇ, ਖਾਸ ਤੌਰ ਤੇ ਮੈਜੋਰਟੀ ਜਿਹੜੇ ਗਰੀਬ ਹੈ, ਐਸ ਸੀ, ਓ ਬੀ ਸੀ, ਗਰੀਬ ਜੱਟ ਜਿਹੜਾ ਨਾਨ ਜੀ, ਜਿਹੜਾ ਜ਼ਮੀਨ ਲੈਂਡਲੈਸ ਹੈ ਹੈ ਜੀ, ਦਿਹਾੜੀ ਜੋਤੇ ਕਰਦੇ ਨੇ ਜੱਟ ਵੀ ਅੱਜ ਕੱਲ੍ਹ ਸ਼ਡਿਊਲ ਕਾਸਟਾਂ ਵਰਗੇ ਹੀ ਆ, ਜ਼ਮੀਨਾਂ ਵਾਲੇ ਵੀ ਘੱਟੇ ਆ, ਬਹੁਤ ਥੋੜ੍ਹੇ ਰਹਿ ਗਏ ਨੇ, ਪਰ ਇਹਨਾਂ ਦੇ ਇਸ਼ੂ ਵੀ ਉਹ ਚੱਕਦੇ ਰਹੇ ਆ। ਪਰ ਜਿਹੜਾ ਪਿਛਲੀ ਸਰਕਾਰ ਸੀ, ਤੁਹਾਨੂੰ ਵੀ ਮੀਡੀਆ ਵੀ ਤੁਹਾਨੂੰ ਮੈਂ ਇੰਟਰਵਿਊਆਂ ਬਹੁਤ ਦਿੰਦਾ ਰਿਹਾ, ਐਮ ਪੀ ਐਮ ਐਲ ਏ ਦੀਆਂ ਮੀਟਿੰਗਾਂ 'ਚ ਵੀ ਅਹ, ਸਾਰੇ ਐਮ ਪੀ ਐਮ ਐਲ ਏ scholarship ਦਾ ਇਸ਼ੂ ਹੋਇਆ, ਗੈਰ ਕਾਨੂੰਨੀ ਸ਼ਰਾਬ ਦੀਆਂ ਫੈਕਟਰੀਆਂ ਹੈ ਜੀ, ਡਰੱਗ ਵਿਕਦਾ ਰਿਹਾ, ਨਸ਼ੇ ਵਿਕਦੇ ਰਹੇ, ਮਾਈਨ ਦਾ ਕੰਮ ਕਾਰ ਚੱਲਦਾ ਰਿਹਾ, ਗੈਰ ਕਾਨੂੰਨੀ ਲੈਂਡ ਜ਼ਮੀਨਾਂ ਦੇ ਕਬਜ਼ੇ, ਜਾਣੀ ਕਈ ਤਰ੍ਹਾਂ ਦਾ ਮਾਫੀਆ ਪੰਜਾਬ 'ਚ ਪਿਛਲੇ ਕੈਪਟਨ ਅਮਰਿੰਦਰ ਸਿੰਘ ਦੀ ਸਰਪ੍ਰਸਤੀ 'ਚ ਚੱਲਦਾ ਰਿਹਾ।
ਉਦੋਂ ਮੈਂ ਹਰ ਮੀਟਿੰਗ 'ਚ, ਚਾਹੇ ਐਮਐਲਏ ਐਮਪੀ ਦੀ ਮੀਟਿੰਗ ਹੈ, ਇੱਥੇ ਵੀ ਰੇਜ਼ ਕੀਤਾ, ਰਾਜ ਸਭਾ 'ਚ ਵੀ ਕਰਦਾ ਰਿਹਾ, ਹਾਈ ਕਮਾਂਡ ਨੂੰ ਵੀ ਦੱਸਦਾ ਰਿਹਾ। ਪਰ ਅਫਸੋਸ ਉ- ਉਦੋਂ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਸੀ ਉਸ ਸਮੇਂ ਦੇ, ਹੁਣ ਜਿਹੜੇ ਮੌਜੂਦਾ ਹੈਗੇ ਵੀ, ਔਰ ਜਿਹੜੇ ਐਕਸ ਮਿਨਿਸਟਰ ਐਮਐਲਏ, ਖਾਸ ਤੌਰ ਤੇ ਸਾਡੇ ਵਰਗ ਦੇ, ਕੋਈ ਨਹੀਂ ਇਹ ਕਿਸੇ ਵੀ ਇਸ਼ੂ ਦਾ, ਚਾਹੇ ਉਹ ਮੰਤਰੀ ਤੇ ਚਾਹੇ ਉਹ ਐਮਪੀ ਤੇ, ਸਕਾਲਰਸ਼ਿਪ ਇਸ਼ੂ ਤੇ ਨਹੀਂ ਕੋਈ ਬੋਲਿਆ। ਕੋਈ ਡ- ਅਹ ਗੈਰ ਕਾਨੂੰਨੀ ਸ਼ਰਾਬ ਦੀਆਂ ਭੱਠ ਅਹ ਫੈਕਟਰੀਆਂ ਚੱਲਣ ਨਾਲ ਜਿਹੜੇ ਲੋਕ ਮਾਰੇ ਗਏ, ਇੱਕ ਸੌ ਚੌਦਾਂ ਮਰੇ, ਇਹ ਤਿੰਨ ਸੌ ਛਿਆਲੀ ਦੇ ਕਰੀਬ ਹਸਪੀਟਲਾਈਜ਼ ਹੋਏ, ਕਿਡਨੀਆਂ ਫੇਲ ਹੋਈਆਂ, ਅੱਖਾਂ ਗਈਆਂ। ਇਹ ਇਸ਼ੂ ਤੇ ਜਿਹੜੀ ਐਸੀਆਂ ਦੇ ਸੀ, ਜ਼ਮੀਨਾਂ ਦੇ ਪੰਜ ਮਰਲਿਆਂ ਦੇ ਪਲਾਟ ਹੈ ਜੀ, ਅਹ ਨੌਕਰੀਆਂ ਦਾ ਸਵਾਲ ਸੀ। ਇਹ ਇਹ ਕਿਉਂਕਿ ਪਿਛਲੇ ਪੰਜ ਸੱਤ ਸਾਲਾਂ 'ਚ ਨੌਕਰੀ ਵੀ ਦਿੱਤੀ ਨਹੀਂ ਗਈ ਸਾਡੀ ਕੈਪਟਨ ਸਰਕਾਰ 'ਚ। ਈਵਨ ਕਾਂਟਰ ਜਿਹੜਾ ਠੇਕੇਦਾਰੀ ਸਿਸਟਮ ਸੀ ਹਮ ਉਹਦੇ ਵੀ ਅਸੀਂ ਵਿਰੋਧ ਕੀਤਾ। ਪਰ ਅਫਸੋਸ ਹੈ ਕਿ ਸਾਡੇ ਜਿਹੜੇ ਰਿਜ਼ਰਵ ਸੀਟਾਂ ਤੋਂ ਜਿੱਤ ਕੇ ਚੌਂਤੀ ਬੰਦੇ, ਅਸੀਂ ਦੂਜਿਆਂ ਨੂੰ ਵੀ ਦੋਸ਼ ਦਮ- ਦਿੰਦੇ ਹਾਂ, ਪਰ ਜਿਹੜੇ ਰਿਜ਼ਰਵੇਸ਼ਨ ਦੇ ਵੀ- ਤੌਰ ਤੇ ਜਿੱਤ ਕੇ ਐਮਐਲਏ ਐਮਪੀ ਬਣਦੇ ਨੇ, ਉਹ ਗਰੀਬਾਂ ਦੇ ਸਿਰਫ ਸਰਟੀਫਿਕੇਟ, ਐਮਐਲਏ ਐਮਪੀ ਲਈ ਸਰਟੀਫਿਕੇਟ ਦੀ ਜ਼ਰੂਰਤ ਹੈ। ਬਾਕੀ ਮੈਂ ਸਮਝਦਾ ਉਹਨਾਂ ਨੇ ਆਪਣੀ ਟੈਨਿਓਰ ਦੇ ਵਿੱਚ ਕੋਈ ਇਸ਼ੂ ਚੱਕੇ ਨਹੀਂ ਹੈ। ਇਹ ਸਮਾਜ ਦੇ ਨਾਲ ਧੋਖਾ ਕੀਤਾ, ਡਾਕਟਰ ਬਾਬਾ ਸਾਹਿਬ ਅੰਬੇਦਕਰ ਨਾਲ ਵੀ ਉਹ ਧੋਖਾ ਕਰਦੇ ਰਹੇ।
ਤੁਹਾਡੀ ਆਪਣੀ ਫਤਿਹਗੜ੍ਹ ਸਾਹਿਬ ਸੀਟ ਹੈ, ਇੱਥੇ ਤੁਸੀਂ ਰਿਹਾਇਸ਼ ਵੀ ਆ ਤੇ ਕਰਮ ਭੂਮੀ ਵੀ ਆ, ਇੱਥੇ ਕੀ ਲੱਗਦਾ ਤੁਹਾਨੂੰ?
ਦੇਖੋ, ਗੱਲ ਇਹ ਨਹੀਂ ਹੈ, ਗੱਲ ਮੇਰਾ ਸਵਾਲ ਨਹੀਂ ਹੈ। ਅਸੀਂ ਤਾਂ ਜਾਨ ਤੇ ਹਥੇਲੀ ਤੇ ਰੱਖ ਕੇ ਕਾਂਗਰਸ ਨਾਲ ਖੜੇ ਰਹੇ ਹਾਂ। ਤੁਹਾਨੂੰ ਪਤਾ ਹੋਣਾ ਚਾਹੀਦਾ, ਪਹਿਲੀ ਮਈ ਲੰਘ ਕੇ ਗਈ ਹੈ। ਉੱਨੀ ਸੌ ਪਚਾਸੀ ਨੂੰ ਪਹਿਲੀ ਮਈ ਨੂੰ ਕਾਂਗਰਸ ਦੇ ਦਫ਼ਤਰ 'ਚ, ਜਿਹੜਾ ਮੇਰਾ ਦਫ਼ਤਰ ਸੀ, ਉੱਥੇ ਮਿਲੀਟੈਂਟ ਨੇ ਅਟੈਕ ਕੀਤਾ। ਚਾਰ ਬੰਦੇ ਮਰੇ, ਅ, ਫੱਟੜ ਹੋਏ ਸੀਰੀਅਸ, ਇੱਕ ਬੰਦਾ ਮਰਿਆ, ਕੁਛ ਜ਼ਖਮੀ ਹੋਏ, ਮੈਂ ਬਚਿਆ। ਤਿੰਨ ਅਟੈਂਪਟ 'ਚ ਤਾਂ ਮੈਂ ਬਚਿਆ। ਇਹੋ ਜਿਹੇ ਮੇਰੇ ਵਰਗੇ ਬਹੁਤ। ਪਰ ਉਹ ਜਿਹੜੇ ਹੁਣ ਕੇਪੀ ਸਾਹਿਬ ਲਾ ਲਓ, ਕੇਪੀ ਸਾਹਿਬ ਦਾ ਫਾਦਰ ਅੱਤਵਾਦੀਆਂ ਨੇ ਮਾਰਿਆ ਜਲੰਧਰ ਦੇ ਵਿੱਚ। ਤਰਲੋਚਨ ਸਿੰਘ ਸੂੰਡ, ਦਰਸ਼ਨ ਸਿੰਘ ਕੇਪੀ ਉਹਦਾ ਫਾਦਰ ਸੀ, ਤਰਲੋਚਨ ਜਿਹੜਾ ਬੰਗਿਆਂ ਤੋਂ ਲੜਦਾ ਹੈ, ਇਹ ਉਹਦੇ ਪਿਤਾ ਜੀ ਚੌਧਰੀ ਜਗਤ ਰਾਮ, ਉਹ ਵੀ ਅੱਤਵਾਦ ਫਗਵਾੜੇ 'ਚ ਮਾਰਿਆ ਗਿਆ। ਇਹੋ ਜਿਹੇ ਬਹੁਤ ਹੈ, ਪੈਰਾ ਰਾਮ ਧੰਨੋਵਾਲੀ ਮਾਰੇ ਗਏ। ਹੁਸ਼ਿਆਰਪੁਰ ਦੇ ਵਿੱਚ ਚਲੇ ਜਾਓ, ਚੌਧਰੀ ਸੁੰਦਰ ਸਿੰਘ ਦਾ ਪਰਿਵਾਰ ਹੈ। ਇਹ ਜਿਹੜਾ ਅ, ਕਰਮਜੀਤ ਕੌਰ ਜਲੰਧਰ, ਅ, ਜਿਹੜੀ ਪਿੱਛੇ ਇਲੈਕਸ਼ਨ ਲੜੀ ਸੀ, ਚੌਧਰੀ ਸੰਤੋਖ ਸਿੰਘ ਦੀ ਵਾਈਫ, ਜਿਹੜਾ ਯਾਤਰਾ ਕਾਂਗਰਸ ਦੀ ਯਾਤਰਾ, ਰਾਹੁਲ ਗਾਂਧੀ ਦੀ ਯਾਤਰਾ ਦੇ ਵਿੱਚ ਜਿਹਨੂੰ ਅਟੈਕ ਹੋਇਆ, ਮਾਰਿਆ ਗਿਆ।
ਜੇ ਚਾਹੀਦਾ ਤਾਂ ਉਹਨੂੰ ਸੀ, ਕਾਂਗਰਸ ਉਹਨੂੰ ਸ਼ਹੀਦ ਦਾ ਦਰਜਾ ਦਿੰਦੀ ਪਾਰਟੀ ਲਈ, ਪਾਰਟੀ ਦੇ ਸੰਘਰਸ਼ 'ਚ ਮਰਿਆ ਨਾ, ਉਹਨੂੰ ਅਵਾਰਡ ਇਹੋ ਜਿਹਾ ਦਿੱਤਾ ਵੀ ਉਹ ਉਹਦੀ ਘਰ ਵਾਲੀ ਨੂੰ ਟਿਕਟ ਤੱਕ ਵੀ ਨਹੀਂ ਦਿੱਤਾ। ਕਿਉਂ ਬਈ? ਇਹ ਇੱਧਰੋਂ ਲਿਜਾ ਕੇ ਚੰਨੀ ਨੂੰ ਕਿਤੇ ਹੋਰ ਦੇ ਦਿੰਦੇ, ਜੇ ਇੰਨਾ ਹੀ ਤੁਹਾਡਾ ਬਹੁਤਾ ਨੇੜੇ ਦਾ ਸੰਬੰਧ ਨੇ ਹੈ। ਜਿਹੜਾ ਆਪ ਤਿੰਨ ਚਾਰ ਪਾਰਟੀਆਂ ਬਦਲ ਕੇ ਆਇਆ, ਉਹ ਵੀ ਤਿੰਨ ਚਾਰ ਪਾਰਟੀਆਂ ਬਦਲ ਕੇ ਆਇਆ ਹੋਇਆ। ਇਸ ਕਰਕੇ ਕਾਂਗਰਸ ਜਿਹੜੇ ਟ੍ਰੈਡੀਸ਼ਨਲ ਇੱਕ ਸਾਜ਼ਿਸ਼ ਦੇ ਤਹਿਤ ਜਿਹੜੇ ਟ੍ਰੈਡੀਸ਼ਨਲ ਕਾਂਗਰਸ ਫੈਮਿਲੀ ਹੈ, ਐਸਸੀ ਔਰ ਨਾਨ ਐਸਸੀ, ਐਸਸੀ ਤਾਂ ਸਾਰੀ ਖਤਮ ਕਰਤੇ। ਬਿਨਾਂ ਚੰਨੀ ਤੋਂ ਮੇਰਾ ਖਿਆਲ ਹੈ ਹਾਈ ਕਮਾਂਡ ਨੂੰ ਕੋਈ ਚੰਗਾ ਨਹੀਂ ਲੱਗਦਾ। ਜਿਹੜੇ ਜਿਹਦੇ ਟ੍ਰੈਡੀਸ਼ਨਲ ਨੇ, ਇਹ ਤਾਂ ਬਾਰਾਂ ਚ ਜੁਆਇਨ ਕੀਤੇ ਨੇ ਕਾਂਗਰਸ।
ਕੀ ਲੱਗਦਾ ਕਿ ਇਹਦਾ ਨੁਕਸਾਨ ਹੁਣ ਝੱਲਣਾ ਪੈ ਸਕਦਾ ਲੋਕ ਸਭਾ ਚੋਣਾਂ 'ਚ ਜੀ?
ਨਹੀਂ, ਮੈਂ ਜਿਹੜੀ ਗੱਲ ਕਰਦਾ, ਤੁਸੀਂ ਚੰਨੀ ਨੂੰ ਦੇਣਾ ਸੀ ਕਿਤੇ ਹੋਰ ਦੇ ਦਿੰਦੇ। ਜੇ ਇੰਨਾ ਹੀ ਚੰਨੀ ਦਾ ਸਾਨੂੰ ਇਹ ਲੱਗਦਾ ਵੀ ਇਹ ਇਹ ਐਸੀਆਂ ਚ ਤੁਸੀਂ ਉਹਨਾਂ ਨੂੰ ਐਸ ਸੀ ਐਮ ਪ੍ਰੋਜੈਕਟ ਕੀਤਾ, ਦੋਨਾਂ ਸੀਟਾਂ 'ਚੋਂ ਹਾਰੇ, ਕਿਉਂ ਹਾਰੇ ਬਈ? ਜਿਹੜਾ ਬੰਦਾ ਮੁੱਖ ਮੰਤਰੀ ਹੁੰਦੇ ਆ, ਦੋਨਾਂ ਸੀਟਾਂ ਤੋਂ ਹਾਰਦਾ, ਜ਼ਮਾਨਤ ਵੀ ਜ਼ਬਤ ਹੁੰਦੀ ਹੈ। ਕੋਈ ਖਾਸ ਇੱਕ ਉਹਦੇ 'ਚ ਕੋਈ ਗੁਣ ਨੇ ਜਿਹਦੇ ਕਰਕੇ ਉਹਨੂੰ ਮੂੰਹ ਜਿੱਥੋਂ ਸੀਟ ਮੰਗਦਾ ਦੇ ਦਿੰਦੇ ਨੇ। ਇੱਕ ਸਾਜ਼ਿਸ਼ ਦੇ ਤਹਿਤ ਜਿਹੜੀ ਪਾਪੂਲਰ ਸ਼ਡਿਊਲ ਕਾਸਟ ਲੀਡਰਸ਼ਿਪ ਹੈ, ਉਹ ਖਤਮ ਕੀਤੀ ਹੈ। ਪੰਜਾਬ 'ਚ ਹਿੰਦੂ ਲੀਡਰਸ਼ਿਪ ਵੀ ਖਤਮ ਹੈ ਔਰ ਪੰਜਾਬ 'ਚ ਓਬੀਸੀ ਲੀਡਰਸ਼ਿਪ ਵੀ ਖਤਮ ਹੈ, ਪੰਜਾਬ 'ਚ ਐਸਸੀ ਲੀਡਰਸ਼ਿਪ ਵੀ ਖਤਮ ਹੈ।
ਸਾਹਿਬ, ਜਿਸ ਤਰ੍ਹਾਂ ਹੁਣ ਤੁਸੀਂ ਵੀ ਤੇ ਨਵਜੋਤ ਸਿੰਘ ਸਿੱਧੂ ਕਹਿ ਲਓ ਕਿ ਪਾਰਟੀ ਦੇ ਵੱਡੇ ਚਿਹਰੇ ਨੇ, ਲੋਕ ਸਭਾ ਚੋਣਾਂ 'ਚ ਪ੍ਰਚਾਰ ਨਹੀਂ ਕਰ ਰਹੇ, ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਜਿਹੜਾ ਆਪਣਾ ਰੋਸ ਜ਼ਾਹਿਰ ਕਰੋਗੇ ਜਾਂ ਫਿਰ ਪਾਰਟੀ ਲਈ ਕੋਈ ਕਿਤੇ ਪ੍ਰਚਾਰ?
ਨਹੀਂ, ਅਜੇ ਬਹੁਤ ਟਾਈਮ ਪਿਆ। ਦੇਖੋ, ਇਹ ਰਿਵਿਊ ਕਰ ਕਰਨ ਸੀ, ਟਿਕਟਾਂ ਰਿਵਿਊ ਕਰਨ। ਕਿਆ ਉਹਨਾਂ ਨੂੰ ਪਤਾ ਨਹੀਂ ਰਿਪੋਰਟਾਂ ਵੀ ਇਹ ਸੀਟਾਂ ਹਾਰ ਰਹੀਆਂ ਸਾਡੀਆਂ? ਰਿਵਿਊ ਕਿਉਂ ਨਹੀਂ ਕਰਦੇ? ਕਿਸੇ ਟ੍ਰੈਡੀਸ਼ਨਲ ਕਾਂਗਰਸਮੈਨ ਨੂੰ ਦੇਣ ਜਿਹੜਾ ਜਿੱਤ ਸਕਦਾ। ਦਲ ਬਦਲੂਆਂ ਨੂੰ ਸਾਡੇ ਸਿਰਾਂ ਤੇ ਬਾਉਣਾ ਹੈ।
ਲੋਕ ਚਰਚਾਵਾਂ ਵੀ ਫੈਲਾ ਰਹੇ ਨੇ ਕਿ ਜੀ ਨਵਜੋਤ ਸਿੰਘ ਸਿੱਧੂ ਦੇ ਜਿਹੜੇ ਨਾਲ ਦੇ ਦੂਲੋ ਸਾਹਿਬ ਜਾਂ ਕੋਈ ਹੋਰ ਸਾਥੀ ਭਾਜਪਾ ਦੇ ਸੰਪਰਕ 'ਚ ਨੇ, ਉਹਨਾਂ ਨੂੰ ਕੀ ਜਵਾਬ ਦੇਣਾ ਚਾਹੁੰਦੇ ਹੋ?
ਜਿਹੋ ਜਿਹੀ ਬੰਦੇ ਦੀ ਸੋਚ ਹੈ, ਉਹੋ ਜਿਹੀ ਗੱਲ ਕਰ ਲੈਂਦਾ ਅਗਲਾ, ਕਿਉਂਕਿ ਮੌਸਮ ਹੈ। ਕਿਸੇ ਟਾਈਮ ਹਰਿਆਣਾ ਬਦਨਾਮ ਹੁੰਦਾ ਸੀ, ਆਇਆ ਰਾਮ ਗਿਆ ਰਾਮ ਚ। ਅੱਜ ਬਦਨਾਮ ਪੰਜਾਬ ਬਦਨਾਮ ਹੋ ਗਿਆ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices।
वैसा खाना।
King of Spices restaurant, cafe and rooftop में आपका स्वागत है।